ਜਿਵੇਂ ਬਹੁਤ ਸਾਰੀ ਸੰਗਤ ਕਹਿੰਦੀ ਹੈ ਕਿ ਸਾਨੂੰ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਪ੍ਰੇਮ ਨਹੀਂ ਮਿਲਦਾ, ਸਾਡਾ ਪਿਆਰ ਨਹੀਂ ਬਣਦਾ, ਅਸੀਂ ਬਹੁਤ ਸਮੇਂ ਤੋਂ ਉਹਨਾਂ ਦੇ ਦਰ ਜਾਂਦੇ ਹਾਂ ਪਰ ਸਾਡੀ ਕੋਈ ਅਰਦਾਸ ਵੀ ਨਹੀਂ ਸੁਣੀ ਜਾਂਦੀ, ਸਾਡੇ ਹਿਰਦੇ ਵਿੱਚ ਕੋਈ ਬਦਲਾਵ ਵੀ ਨਹੀਂ ਆਉਂਦਾ, ਇਵੇਂ ਕਿਉਂ ਹੁੰਦਾ ਹੈ? ਸੋ ਖਾਲਸਾ ਜੀ, ਇਹਦਾ ਮੁੱਖ ਕਾਰਨ ਤਾਂ ਇੱਕੋ ਇੱਕ ਹੈ ਕਿ ਅਸੀਂ ਸਿਰਫ ਐਤਵਾਰ ਰੱਖਿਆ ਹੋਇਆ ਬਾਣੀ ਪੜ੍ਹਨ ਨੂੰ, ਅਤੇ ਬਾਕੀ ਜਿਹੜੇ ਛੇ ਦਿਨ ਨੇ ਉੱਦਣ ਖਾਲਸਾ ਜੀ ਚੁਗਲੀ, ਨਿੰਦਿਆ, ਹੋਰ ਕਈ ਪ੍ਰਕਾਰ ਦਾ ਮਨ ਨੂੰ ਖੁੱਲ੍ਹਾ ਛੱਡ ਦਿੰਦੇ ਹਾਂ। ਇਸ ਕਰਕੇ ਸਾਡੇ ਅੰਦਰ ਪ੍ਰੇਮ ਨਹੀਂ ਬਣਦਾ। ਪ੍ਰੇਮ ਬਣਦਾ ਹੈ ਨਿਰੰਤਰ ਸੇਵਾ ਕਰਨ ਦੇ ਨਾਲ। ਕੋਈ ਵੀ ਕੰਮ ਹੋਵੇ, ਜਦੋਂ ਉਹਨੂੰ ਲਗਾਤਾਰ ਸਿੱਖਣ ਜਾਈਏ ਤਾਂ ਇੱਕ ਦਿਨ ਆ ਜਾਂਦਾ। ਸੋ ਇਸੇ ਪ੍ਰਕਾਰ ਖਾਲਸਾ ਜੀ, ਜਦੋਂ ਰੋਜ਼ ਬਾਣੀ ਪੜ੍ਹਾਂਗੇ, ਰੋਜ਼ ਸ਼ਹੀਦਾਂ ਅੱਗੇ ਅਰਜ਼ਾਂ ਕਰਾਂਗੇ, ਜਿਵੇਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾ ਕੇ ਕਰਦੇ ਹਾਂ, ਉਵੇਂ ਹੀ ਜੇ ਆਪਾਂ ਘਰ ਬੈਠੇ ਵੀ ਕਰਾਂਗੇ ਤਾਂ ਹੌਲੀ ਹੌਲੀ ਸਾਡੇ ਹਿਰਦੇ ਵਿੱਚ ਪ੍ਰੇਮ ਬਣੂਗਾ। ਅਤੇ ਜਦੋਂ ਪ੍ਰੇਮ ਬਣ ਗਿਆ, ਉਦੋਂ ਫਿਰ ਖਾਲਸਾ ਜੀ ਸ਼ਹੀਦਾਂ ਨੇ ਝੋਲੀਆਂ ਭਰ ਦੇਣੀਆਂ, ਫਿਰ ਕਿਸੇ ਪ੍ਰਕਾਰ ਮੰਗਣ ਦੀ ਲੋੜ ਵੀ ਨਹੀਂ ਪੈਂਦੀ। ਫਿਰ ਸ਼ਹੀਦਾਂ ਦੇ ਦਰ ਜਾਓ, ਨਤਮਸਤਕ ਹੋਵੋ, ਉਹਨਾਂ ਨੂੰ ਆਪਣੇ ਆਪ ਖਾਲਸਾ ਜੀ ਪਤਾ ਹੈ ਤੁਹਾਨੂੰ ਕੀ ਦੇਣਾ ਹੈ, ਕੀ ਇੱਛਾ ਲੈ ਕੇ ਤੁਸੀਂ ਉਹਨਾਂ ਦੇ ਦਰ ਆਏ ਹੋ। ਸੋ ਇਸ ਕਰਕੇ ਸਭ ਤੋਂ ਵੱਡੀ ਖੇਡ ਜਿਹੜੀ ਹੈ ਉਹ ਪ੍ਰੇਮ ਦੀ ਹੈ। ਪ੍ਰੇਮ ਧਾਰਨ ਕਰੋ ਹਿਰਦੇ ਵਿੱਚ, ਤੁਹਾਨੂੰ ਸਭ ਕੁਝ ਪ੍ਰਾਪਤ ਹੋ ਜਾਵੇਗਾ।